ਕਿਤੋਂ ਵੀ ਜੇ ਤੇ ਆਵਾਜ਼ ਆਉਂਦੀ ਸੀ, ਆਂਢੀ ਗੁਆਂਢੀ ਸੁਣਨ ਦੀ ਕੋਸ਼ਿਸ਼ ਕਰਦੇ ਸਨ। ਉਹ ਲੋਕ ਵੀ ਮਿਲੇ।
ਅੱਛਾ, ਉਹ ਵੀ ਲੋਕ ਮਿਲੇ।
ਉਹ ਲੋਕ ਵੀ ਮਿਲੇ।
ਨਹੀਂ, ਇਸੇ ਕਰਕੇ ਸ਼ਾਇਦ ਉਹ ਕਹਿੰਦੇ ਕਿ Surinder Kaur ਸਾਡੀ ਆ।
ਬਿਲਕੁਲ ਬਿਲਕੁਲ। ਮਾਂ ਤੇ ਜਦੋਂ
ਔਰ ਉਹ ਵੀ ਕਹਿੰਦੇ ਸੀ ਕਿ ਪਾਕਿਸਤਾਨ ਮੇਰਾ ਪੇਕੇ ਘਰ ਆ।
ਮਾਂ ਤੇ ਜਦੋਂ ਗਈ, ਉਹਨੇ ਕਿਹਾ ਹੀ ਹੈ ਕਿ ਮੈਨੂੰ ਐਂ ਲੱਗਿਆ ਕਿ ਮੈਂ ਪੇਕੇ ਆ
ਅੱਛਾ, ਉਹ ਕਦੋਂ ਗਏ ਸੀ? ਵੰਡ ਤੋਂ ਬਾਅਦ, 47 ਤੋਂ ਬਾਅਦ ਕਦੋਂ ਗਏ?
ਮਾਂ 99 ਵਿੱਚ ਗਈ ਸੀ।
ਅੱਛਾ ਜੀ।
ਹਾਂਜੀ, ਉਦੋਂ ਉਹਨਾਂ ਦੇ ਪ੍ਰਾਈਮ ਮਿਨਿਸਟਰ Nawaz Sharif ਸਨ ਉਦੋਂ।
ਜੀ।
ਤੇ ਉਹਨਾਂ ਦੇ ਹੁੰਦਿਆਂ ਗਈ ਸੀ ਔਰ ਉਹਨਾਂ ਨੇ ਆਪਣੇ ਘਰ ਸੱਦਿਆ ਸੀ ਔਰ ਗਵਰਨਰ ਹਾਊਸ ਦੇ ਵਿੱਚ ਵੀ ਬੁਲਾਇਆ ਸੀ। ਔਰ ਫਿਰ ਮਾਂ ਜਾ ਕੇ ਉੱਥੇ ਪੁਰਾਣੇ ਗੀਤ ਵੀ ਗਾ ਕੇ ਆਈ, ਮਧਾਣੀਆਂ, ਹਾਏ ਓ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ। ਇਹ ਗੀਤ ਜਦੋਂ ਗਾਇਆ ਤੇ ਸੁਣਨ ਵਿੱਚ ਆਇਆ, ਮਾਂ ਨੇ ਵੀ ਸੁਣਾਇਆ ਔਰ ਜੰਗ ਅਖਬਾਰ ਵਾਲਿਆਂ ਨੇ ਵੀ ਦੱਸਿਆ ਕਿ Nawaz Sharif ਨੇ ਟੇਬਲ ਜਿਹੜਾ ਪਿਆ ਸੀ ਚਾਹ ਦਾ, ਉਹਦੇ ਤੇ ਆਪ ਹੱਥ ਦੇ ਨਾਲ ਤਬਲਾ ਵਜਾ ਕੇ ਉਹ ਗੀਤ ਸੁਣਿਆ ਸੀ ਮਾਂ ਕੋਲ।
ਜੀ। ਅੱਛਾ।
ਸੋ ਬੜਾ ਇਮੋਸ਼ਨਲ ਜਿਹਾ ਹੋ ਜਾਈਦਾ ਹੈ ਸੁਣ ਕੇ ਇਹ ਗੱਲਾਂ।
ਜੀ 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 ਨਹੀਂ, ਵੱਡੀ ਗੱਲ ਹੈ ਕਿਉਂਕਿ ਜਿਸ ਮੁਲਕ ਦੇ ਵਿੱਚ ਤੁਸੀਂ ਜੰਮੇ ਹੋ, ਠੀਕ ਹੈ, ਵੱਖਰੀ ਗੱਲ ਕੁੜੱਤਣਾਂ ਨੇ, ਪਰ ਤੁਸੀਂ ਆਪਣੀਆਂ ਗਲੀਆਂ ਪੇਕੇ ਨਹੀਂ ਨਾ ਭੁੱਲ ਸਕਦੇ ਨਾ।
ਉਹ ਕੁੜੱਤਣਾਂ ਜਿਹੜੀਆਂ ਜਗਤਾਰ ਨੇ, ਉਹ ਸਾਡੇ ਦਿਲਾਂ ਵਿੱਚ ਨਹੀਂ ਨੇ।
ਸਾਂਝਾ ਨਹੀਂ। ਜੀ।
ਅਸੀਂ ਜਦੋਂ ਆਪਸ ਦੇ ਵਿੱਚ ਲੋਕ ਇੱਕ ਦੂਸਰੇ ਨੂੰ ਮਿਲਦੇ ਹਾਂ, ਸਾਡੇ ਮਨ ਦੇ ਵਿੱਚ ਕਦੀ ਉਹ ਖਿਆਲ ਵੀ ਨਹੀਂ ਆਉਂਦਾ ਅਸੀਂ ਕੀ ਕਰਨਾ ਹੈ ਜ਼ਮੀਨਾਂ ਨੂੰ, ਅਸੀਂ ਕੀ ਕਰਨਾ, ਸਾਡੇ ਤੇ ਦਿਲ ਮਿਲੇ ਨੇ। ਸਾਡਾ ਖਾਣਾ ਪੀਣਾ, ਰਹਿਣਾ ਬਹਿਣਾ, ਸਾਡੇ ਗੀਤ, ਸਾਡੀਆਂ ਘੋੜੀਆਂ, ਸਾਡੀਆਂ ਲੋਰੀਆਂ ਸਾਰੀਆਂ ਸਾਂਝੀਆਂ ਨੇ।
ਜੀ ਜੀ।
ਜਦੋਂ ਮੈਂ ਗੀਤ ਗਾਉਣਾ ਸ਼ੁਰੂ ਕਰਦੀ ਹਾਂ, ਉੱਥੋਂ ਦੂਜੇ ਪਾਸਿਓਂ ਆਵਾਜ਼ ਉਹੀ ਆ ਜਾਂਦੀ ਹੈ। ਜੇ ਮੈਂ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ ਗਾ ਰਹੀ ਹਾਂ ਤੇ ਅਗਲੀ ਲਾਈਨ ਉਹ ਗਾਉਂਦੀਆਂ ਨੇ, ਤੇ ਫਿਰ ਕਿਹੋ ਜਿਹੀ ਫੀਲਿੰਗ ਹੁੰਦੀ?
ਉਹ ਗਾਉਂਦੀਆਂ ਨੇ।
ਜਾਂ ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਇਹ ਗੱਲ ਜਦੋਂ ਹੁੰਦੀ ਹੈ ਤੇ ਮੈਨੂੰ ਗਾਣਾ ਹੀ ਨਹੀਂ ਪੈਂਦਾ, ਅਗਲਾ ਗੀਤ ਬਾਕੀ ਦਾ ਮੇਰੀਆਂ ਸਹੇਲੀਆਂ ਗਾਉਂਦੀਆਂ।
<laughs> ਪੂਰੇ ਹਾਂ, ਸਰੋਤੇ ਪੂਰਾ ਕਰਦੇ ਕਰਦੇ ਨੇ।
ਸਰੋਤੇ ਪੂਰੇ। ਤੇ ਉਹ ਇੱਕ ਜਿਹੜਾ ਨਸ਼ਾ ਹੈ ਨਾ, ਉਹ ਤੁਹਾਨੂੰ ਇਹ ਸਿਆਸਤੀ ਗੱਲਾਂ ਸਾਡੇ ਕੰਮ ਦੀਆਂ ਕੋਈ ਨਹੀਂ।
<laughs> ਹਾਂ, ਇਸੇ ਕਰਕੇ
ਦਿਲਾਂ ਦੇ ਪਿਆਰ, ਖਾਣਾ ਪੀਣਾ ਸਾਡਾ, ਇੰਨੀ ਮਹਿਮਾਨ ਨਵਾਜ਼ੀ, ਇੰਨਾ ਨਿੱਘ ਤੇ ਇੰਨਾ ਪਿਆਰ ਉੱਥੇ ਹਰ ਵਾਰੀ ਜਾਂਦੇ ਹਾਂ ਤੇ ਮਿਲਿਆ ਤੇ ਇਹ ਤੇ ਕਦੀ ਨਹੀਂ ਭੁੱਲਿਆ ਜਾ ਸਕਦਾ।
ਯਾਰ ਕਿ ਭਰਪੂਰ ਫਿਰ ਲੋਕਾਂ ਨੇ ਜਦੋਂ ਪਤਾ ਲੱਗਿਆ ਕਿ Surinder Kaur ਦੀ ਧੀ ਆਈ ਹੈ, ਜਾਂ ਕਿ ਉਹ ਵੀ ਕਈ ਦੇ ਵੀ ਕਹਿੰਦੇ ਨੇ ਕਿ ਵੀ ਸਾਡੀ ਦੋਹਤੀ ਆਈ ਹੈ ਨਾ, ਐਤਕੀਂ ਵੀ ਪੂਰੀ ਦਾਵਤਾਂ ਖਾਧੀਆਂ ਫਿਰ ਤੁਸੀਂ।
ਬਿਲਕੁਲ ਬਿਲਕੁਲ, ਮੈਨੂੰ ਮਤਲਬ ਲੋਕੀ ਫੜ ਫੜ ਕੇ ਆਪਣੇ ਘਰ ਲੈ ਕੇ ਜਾਂਦੇ ਸੀ ਕਿ ਸਾਡੇ ਘਰ ਆ ਕੇ ਰਹੋ, ਸਾਡੇ ਘਰ ਆ ਕੇ। ਟਾਈਮ ਥੋੜ੍ਹਾ ਸੀ, ਪਰ ਮੈਨੂੰ ਮੁਲਾਕਾਤ ਕਰਨ ਦਾ ਮੌਕਾ ਮਿਲਿਆ।
ਜੀ ਜੀ।
ਢੇਰ ਸਾਰੇ ਤੋਹਫੇ ਇਕੱਠੇ ਕਰਕੇ ਉਹਨਾਂ ਨੇ ਮੈਨੂੰ ਦਿੱਤੇ ਔਰ ਮੇਰੇ ਕੋਲ ਲਫ਼ਜ਼ ਨਹੀਂ ਸਨ ਉਹਨਾਂ ਨੂੰ ਸ਼ੁਕਰੀਆ ਕਰਨ ਦੇ। ਸੋ ਮੈਂ ਦਿਲੋਂ ਉਹਨਾਂ ਨੂੰ ਸ਼ੁਕਰੀਆ ਕਰਨੀ ਹਾਂ।
ਵੈਸੇ ਪਰਿਵਾਰ ਦੇ ਵਿੱਚ ਕੌਣ ਸੀ? ਮਤਲਬ ਨਾਨਾ ਜੀ, ਜਿੱਦਾਂ ਤੁਸੀਂ ਦੱਸਿਆ ਕਿ ਕੈਮਿਸਟਰੀ ਦੇ ਪ੍ਰੋਫੈਸਰ, ਕੀ ਨਾਮ ਸੀ ਨਾਨੀ ਜੀ ਦਾ ਨਾਮ ਕੀ? ਤੇ ਕਿੰਨੇ ਮੈਡਮ ਹੋਣੇ, ਕਿੰਨੇ ਭੈਣ ਭਰਾ ਸਨ, ਹਨਾ?
ਨਾਨਾ ਜੀ ਸਨ, ਨਾਨਾ ਜੀ ਸਨ ਦੀਵਾਨ ਬਿਸ਼ਨ ਦਾਸ। ਜੀ। ਤੇ ਉਹਨਾਂ ਦੇ ਨਾਂ ਦੀ ਉੱਥੇ ਸਟਰੀਟ ਹੈ। ਜੀ। ਉਸੇ ਸਟਰੀਟ ਤੇ ਉਹ ਘਰ ਬਣਿਆ ਹੋਇਆ। ਔਰ ਨਾਨੀ ਦਾ ਨਾਂ ਸੀ ਮਾਇਆ ਦੇਵੀ।
ਜੀ ਜੀ।
ਔਰ ਨਾਨੀ ਦੇ ਘਰ ਦਾ ਉੱਥੇ ਪੱਥਰ ਲੱਗਾ ਹੋਇਆ ਸੀ, ਮਾਇਆ ਭਵਨ।
ਅੱਛਾ ਜੀ।
ਉਹ ਪੱਥਰ ਤੇ ਉਹ ਕਹਿੰਦੇ ਨੇ ਜਦੋਂ ਇਹ ਘਰ ਵੇਚਿਆ ਗਿਆ, ਉਹ ਪੱਥਰ ਸ਼ਾਇਦ ਟੁੱਟ ਗਿਆ ਜਾਂ ਕਿਤੇ ਗੁਆਚ ਗਿਆ। ਉਹ ਪੱਥਰ ਨਹੀਂ ਸੀ ਹੈਗਾ ਹੁਣ, ਪਰ ਨਾਨਾ ਜੀ ਦੇ ਨਾਂ ਦੀ ਸਟਰੀਟ ਹੈਗੀ ਸੀ।
ਸਟਰੀਟ ਹੈਗੀ ਸੀ।
ਹਾਂਜੀ। ਮਾਮਾ ਉਸ ਵੇਲੇ ਪਾਕਿਸਤਾਨ ਦੇ ਵਿੱਚ ਪੰਜ ਭਰਾ ਤੇ ਪੰਜ ਭੈਣਾਂ ਸਨ।
ਜੀ ਜੀ ਜੀ।
ਤੇ ਜਦੋਂ ਪਾਰਟੀਸ਼ਨ ਹੋਇਆ ਤੇ ਉਦੋਂ ਦੋ ਭਰਾ ਰਹਿ ਗਏ ਸਨ, ਤਿੰਨਾਂ ਦੀ ਡੈਥ ਹੋ ਚੁੱਕੀ ਸੀ ਔਰ ਪੰਜੇ ਭੈਣਾਂ ਆਈਆਂ, ਮੇਰੀਆਂ ਮਾਸੀਆਂ।
ਜੀ ਜੀ।
ਚਾਰ ਮਾਸੀਆਂ ਤੇ ਦੋ ਮਾਮੇ।
ਦੋ ਮਾਮੇ।
ਸਾਰੇ ਮੈਂ ਵੇਖੇ ਹੋਏ।
ਤੇ ਮੈਡਮ ਜਿਹੜੇ ਨੇ ਇਹ ਦੂਜੇ ਨੰਬਰ ਤੇ ਸੀ, ਸਭ ਤੋਂ ਵੱਡੇ ਪ੍ਰਕਾਸ਼ ਕੌਰ ਜੀ?
ਸਭ ਤੋਂ ਵੱਡੀ ਸੀ ਪ੍ਰਕਾਸ਼ ਕੌਰ, ਫਿਰ ਸਨ ਮਹਿੰਦਰ ਕੌਰ, ਫਿਰ ਸਨ ਮਨਜੀਤ ਕੌਰ, ਫਿਰ Surinder Kaur ਔਰ ਸਭ ਤੋਂ ਛੋਟੀ ਨਰਿੰਦਰਪਾਲ ਕੌਰ।
ਅੱਛਾ ਜੀ।
ਉਹ ਵੀ ਗਾਉਂਦੀ ਸੀ, ਉਹ ਵੀ ਰੇਡੀਓ ਸਿੰਗਰ ਸੀ।
ਅੱਛਾ, ਉਹ ਵੀ ਲਾਹੌਰ ਗਾਉਂਦੇ ਰਹੇ ਨੇ?
ਉਹ ਲਾਹੌਰ ਨਹੀਂ, ਉਹ ਇੰਡੀਆ ਹੀ ਗਾਉਂਦੀ ਰਹੀ।
ਅੱਛਾ, ਇੰਡੀਆ ਗਾਉਂਦੇ। ਤੇ ਪਹਿਲਾ ਗਾਣਾ ਕਿਹਨੇ ਸ਼ੁਰੂ ਕੀਤਾ, ਪ੍ਰਕਾਸ਼ ਕੌਰ ਜੀ ਨੇ ਕਿ Surinder Kaur ਜੀ ਨੇ?
ਪ੍ਰਕਾਸ਼ ਕੌਰ ਮਾਸੀ 11 ਸਾਲ ਮਾਮਾ ਤੋਂ ਵੱਡੇ ਹੋਣ ਕਰਕੇ ਉਹਨਾਂ ਦੀ ਸ਼ਾਦੀ ਬੜੀ ਛੋਟੀ ਉਮਰੇ ਹੋ ਗਈ ਸੀ।
ਜੀ ਜੀ।
ਉਹਨੇ ਤੇ ਮਾਮਾ ਨੇ ਇਕੱਠੇ ਗਾਉਣਾ ਸ਼ੁਰੂ ਕੀਤਾ ਲਾਹੌਰ ਜਦੋਂ ਮਾਮਾ 14-15 ਸਾਲ ਦੀ ਸੀ।
ਜੀ ਜੀ।
ਤੇ ਰੇਡੀਓ ਤੇ ਗਾਣਾ ਸ਼ੁਰੂ ਕੀਤਾ ਔਰ ਫਿਰ ਇਹ ਲੋਕ ਇਕੱਠੀਆਂ ਰਲ ਕੇ ਸੰਗੀਤ ਕਰਦੀਆਂ ਸਨ ਔਰ ਸ਼ਾਦੀਆਂ ਵਿਆਹਾਂ ਦੇ ਉੱਤੇ ਮਸ਼ਹੂਰ ਹੋ ਗਈਆਂ ਤੇ ਇਕੱਠੀਆਂ ਹੀ ਇਹਨਾਂ ਨੇ ਫਿਰ ਰਿਕਾਰਡਿੰਗ ਕਰਨੀਆਂ ਸ਼ੁਰੂ ਕੀਤੀਆਂ। ਤੇ ਫਿਰ ਜਦੋਂ ਪਾਰਟੀਸ਼ਨ ਹੋ ਗਿਆ, ਫਿਰ ਇਹਨਾਂ ਨੇ ਇਕੱਠੇ ਹੀ ਰਿਕਾਰਡਿੰਗਸ ਕੀਤੀ HMV company ਤੋਂ।
ਜੀ ਜੀ।
ਫਿਰ ਇਹਨਾਂ ਨੇ ਸਾਰੀਆਂ ਰਿਕਾਰਡਿੰਗਸ ਬਹੁਤੀਆਂ ਸ਼ੁਰੂਆਤ ਦੇ ਵਿੱਚ ਇਕੱਠੀਆਂ ਇਕੱਠੀਆਂ ਕੀਤੀਆਂ ਸਨ, ਬਾਅਦ ਵਿੱਚ ਵੱਖਰੀਆਂ ਵੱਖਰੀਆਂ ਵੀ ਹੋ ਗਈਆਂ।
ਹਾਂਜੀ ਜੀ।
ਪਰ ਸ਼ੁਰੂਆਤ ਇਕੱਠੀਆਂ ਸੀ।
ਇਕੱਠੇ ਕੀਤੀ।
ਹਾਂਜੀ।
ਮਤਲਬ ਉਦੋਂ ਨਾਨਾ ਜੀ ਨੇ ਜਾਂ ਜਿਹੜੇ ਤੁਹਾਡੇ ਉਸ ਸਮੇਂ ਮਾਮਾ ਜੀ ਨੇ, ਉਹਨਾਂ ਨੇ ਵੀ ਕਾਫੀ ਸਪੋਰਟ ਕੀਤੀ ਕਿ ਸਰਦਾਰਾਂ ਦੇ ਕੁੜੀਆਂ ਗਾਉਣ ਲੱਗ ਪਏ ਨੇ, ਤੇ ਰੋਕਦੇ ਅਕਸਰ।
ਪਹਿਲਾਂ ਤੇ ਇਹ ਰਿਵਾਜ ਸੀ ਜਗਤਾਰ ਕਿ ਸਵੇਰੇ ਉੱਠ ਕੇ ਪਹਿਲਾਂ ਪੰਜ ਸ਼ਬਦ ਪੜ੍ਹਨੇ ਹੁੰਦੇ ਸਨ। ਘਰ ਦਾ ਦਾਰੋਮਦਾਰ ਤਾਂਹੀਓ ਸ਼ੁਰੂ ਹੁੰਦਾ ਸੀ ਕਿ ਪਹਿਲਾਂ ਪੰਜ ਸ਼ਬਦ ਗੁਰਬਾਣੀ ਗਾਓ, ਫਿਰ ਲੰਗਰ ਸ਼ੁਰੂ ਹੋਏਗਾ, ਨਾਸ਼ਤਾ ਜਿਹੜਾ ਹੁੰਦਾ ਸੀ।
ਜੀ ਜੀ।
ਤੇ ਘਰ ਸਿਰਫ ਗੁਰਬਾਣੀ ਗਾਈ ਜਾਂਦੀ ਸੀ। ਉਹ ਬਾਅਦ ਵਿੱਚ ਜਦੋਂ ਮਾਮਾ ਨੇ ਉਸਤਾਦਾਂ ਕੋਲੋਂ ਸਿੱਖਣਾ ਸ਼ੁਰੂ ਕੀਤਾ ਤੇ ਲੋਕ ਗੀਤ, ਪੰਜਾਬੀ ਗੀਤ, ਗਜ਼ਲਾਂ ਸਾਰੀਆਂ ਗਾਉਣੀਆਂ ਸ਼ੁਰੂ ਕੀਤੀਆਂ। ਇਹ ਬਾਅਦ ਦੀ ਗੱਲ ਹੋਈ, ਪਰ ਸ਼ੁਰੂਆਤ ਦੇ ਵਿੱਚ ਸਿਰਫ ਗੁਰਬਾਣੀ ਗਾਈ ਜਾਂਦੀ ਸੀ।
ਜੀ।
ਕਿਉਂਕਿ ਲੜਕੀਆਂ ਨੂੰ ਬਾਹਰ ਜਾ ਕੇ ਗਾਉਣਾ ਤੇ ਅਲਾਉਡ ਹੀ ਨਹੀਂ ਸੀ। ਫਿਰ ਜਦੋਂ ਵੱਡੇ ਮਾਮਾ ਜੀ ਨੇ ਦੇਖਿਆ ਕਿ ਇਹਦੇ ਕੁਝ ਸੁਰ ਸਵਾਦ ਇਹੋ ਜਿਹਾ ਹੈ ਔਰ ਜਦੋਂ ਦੋਨੋਂ ਭੈਣਾਂ ਰਲ ਕੇ ਗਾਉਂਦੀਆਂ ਨੇ ਤੇ ਕੋਈ ਤਾਰ ਹਿਲਦੀ ਹੈ, ਕੋਈ ਡੈਫੀਨੇਟਲੀ ਕੋਈ ਇਹੋ ਜਿਹੀ ਗੱਲ ਹੈ ਇਹਨਾਂ ਦੀ ਗਾਇਕੀ ਦੇ ਵਿੱਚ, ਤੇ ਇਹਨਾਂ ਨੂੰ ਅਲਾਉ ਕਰ ਦਿੰਦੇ ਆ। ਉਹਨਾਂ ਦੇ ਕਹਿਣ ਤੇ ਤੇ ਫਿਰ ਸੰਗੀਤ ਦੇ ਵਿੱਚ ਆਈ। ਪਰ ਨਾਨਾ ਜੀ ਦੀ ਕੋਸ਼ਿਸ਼ ਹੁੰਦੀ ਸੀ ਕਿ ਗੁਰਬਾਣੀ ਹੀ ਗਾਉਣ।
ਜ਼ਿਆਦਾ ਮਾਮਾ ਜੀ ਨੇ ਹੱਲਾਸ਼ੇਰੀ ਦਿੱਤੀ ਹੈ।
ਹਾਂਜੀ, ਹਾਂਜੀ।
ਤੇ ਮੈਮ, ਜਦੋਂ ਵੰਡ ਹੋਈ ਹੈ, ਉਦੋਂ 17 ਕੁ ਸਾਲ ਦੇ ਸੀ ਮੈਮ?
ਹਾਂਜੀ, 17 ਸਾਲ ਦੀ ਸੀ ਜਦੋਂ ਆ ਗਈ ਇੱਥੇ। ਸਾਹਿਬਾਬਾਦ ਜਗ੍ਹਾ ਹੈ ਗਾਜ਼ੀਆਬਾਦ ਦੇ ਕੋਲ।
ਜੀ।
ਉੱਥੇ ਰਿਫਿਊਜੀ ਕੁਆਟਰਸ ਦੇ ਵਿੱਚ ਰਿਹਾਇਸ਼ ਹੋਈ।
ਜੀ।
ਕਿਉਂਕਿ ਇਹ ਉਜੜੇ ਪੁਜੜੇ ਆਏ ਸਨ।
ਜੀ।
ਤੇ ਉਸ ਉਮਰ ਦੇ ਵਿੱਚ ਮਾਮਾ ਦੀ ਆਲਰੇਡੀ ਇੰਗੇਜਮੈਂਟ ਹੋ ਗਈ ਹੋਈ ਸੀ ਮੇਰੇ ਦਾਰ ਜੀ ਦੇ ਨਾਲ।
ਉਹ ਵੰਡ ਤੋਂ ਪਹਿਲਾਂ ਹੀ?
ਵੰਡ ਤੋਂ ਪਹਿਲਾਂ ਹੀ।
ਅੱਛਾ ਜੀ।
ਕਿਉਂਕਿ ਉਹ ਰਿਸ਼ਤੇਦਾਰੀ ਦੇ ਵਿੱਚ ਸੀ ਤੇ ਉਹ ਰਿਸ਼ਤਾ ਜਿਹੜਾ ਸੀ, ਉਹ ਮੇਰੇ ਫਾਦਰ ਦੀ ਕਜ਼ਨ ਸਿਸਟਰ ਸਨ, ਸ਼ਾਇਦ ਤਾਇਆ ਜੀ ਦੀ ਲੜਕੀ ਸੀ। ਅੱਛਾ। ਉਹ ਹਾਂਜੀ, ਉਹ ਵਿਚੋਲੇ ਸਨ ਤੇ ਉਹਨਾਂ ਨੇ 17 ਸਾਲ ਦੀ ਉਮਰ ਦੇ ਵਿੱਚ ਮੰਗ ਦਿੱਤੀ ਸੀ।
ਵਿਚੋਲੇ ਸਨ।
ਅੱਛਾ। ਪਰ ਇਹ ਨਹੀਂ ਸੀ ਪਤਾ ਕਿ ਪਾਰਟੀਸ਼ਨ ਹੋ ਜਾਏਗਾ ਤੇ ਵਿਆਹ ਨਹੀਂ ਹੋਏਗਾ। ਸ਼ਾਇਦ ਵਿਆਹ ਉਦੋਂ ਹੀ ਹੋ ਜਾਂਦਾ। ਜੀ। ਪਰ ਫਿਰ ਪਾਰਟੀਸ਼ਨ ਤੋਂ ਬਾਅਦ ਇੰਡੀਆ ਵਿੱਚ ਆ ਕੇ ਇਹਨਾਂ ਨੇ ਲੱਭਿਆ ਕਿ ਕਿੱਥੇ ਗਏ ਸਾਰੇ, ਕਿੱਥੇ ਗੁਆਚ ਗਏ ਨੇ। ਔਰ ਦਾਰ ਜੀ ਫਰੀਦਕੋਟ ਕਾਲਜ ਦੇ ਵਿੱਚ ਪੜ੍ਹਾਉਣ ਲੱਗ ਗਏ ਸਨ, ਕਿਉਂਕਿ ਉਹ ਸਾਈਕੋਲੋਜੀ ਦੇ ਪ੍ਰੋਫੈਸਰ ਸਨ। ਜੀ। ਤੇ ਕਿਸੇ ਨੇ ਦੱਸਿਆ ਕਿ ਉਹ ਤੇ ਉੱਥੇ ਪੜ੍ਹਾਉਣ ਲੱਗ ਗਿਆ। ਲੱਭ ਲਿਆ ਫਿਰ ਉਹਨਾਂ ਨੇ ਔਰ 18 ਸਾਲ ਦੀ ਉਮਰ ਵਿੱਚ ਮਾਮਾ ਦਾ ਵਿਆਹ ਕਰਤਾ।
ਸਰ ਉਹਨਾਂ ਦਾ ਨਾਮ ਸੋਢੀ?
ਪ੍ਰੋਫੈਸਰ ਜੋਗਿੰਦਰ ਸਿੰਘ ਸੋਢੀ।
ਤੇ ਫਿਰ ਫਰੀਦਕੋਟ ਤੋਂ ਬਾਅਦ ਫਾਦਰ ਸਾਹਿਬ ਹੋਣਾਂ ਨੇ ਫਿਰ ਦਿੱਲੀ ਯੂਨੀਵਰਸਿਟੀ 'ਚ ਪੜ੍ਹਾਇਆ?
ਹਾਂਜੀ, ਫਿਰ ਉਹਨਾਂ ਨੇ ਐਮਏ ਪੰਜਾਬੀ ਕੀਤੀ।
ਪਹਿਲਾਂ ਪੰਜਾਬੀ ਨਹੀਂ ਸੀ, ਐਮਏ ਪੰਜਾਬੀ?
ਨਹੀਂ, ਪਹਿਲਾਂ ਸਿਰਫ ਸਾਈਕੋਲੋਜੀ।
ਜੀ, ਜੀ।
ਆਨਰਸ ਸਾਈਕੋਲੋਜੀ, ਐਮਏ ਦੀ ਸਾਈਕੋਲੋਜੀ ਕਰਕੇ ਤੇ ਜਦੋਂ ਦੇ ਵਿਆਹ ਹੋਇਆ ਮਾਮਾ ਦੇ ਨਾਲ, ਜੀ। ਤੇ ਦਾਰ ਜੀ ਦੀਆਂ ਗੱਲਾਂ ਯਾਦ ਆ ਰਹੀਆਂ ਨੇ। ਉਹ ਕਹਿੰਦੇ ਨੇ, ਮੈਨੂੰ ਲੱਗਿਆ ਕਿ ਇਹਦਾ ਦਿਲ ਤੇ ਪੰਜਾਬੀਅਤ ਦੇ ਵਿੱਚ ਹੀ ਜ਼ਿਆਦਾ, ਇਹਦਾ ਰੁਝਾਨ ਪੰਜਾਬੀ ਵੱਲ ਏ।
ਜੀ, ਜੀ।
ਤੇ ਉਰਦੂ ਦੀਆਂ ਗਜ਼ਲਾਂ ਠੀਕ ਹੈ, ਉਰਦੂ ਦੀ ਜ਼ਬਾਨ ਕਿਉਂਕਿ ਪਾਕਿਸਤਾਨ ਤੋਂ ਆਈ ਸੀ, ਉਰਦੂ ਬੋਲਣੀ ਆਉਂਦੀ ਸੀ, ਲਿਖਣੀ ਪੜ੍ਹਨੀ ਵੀ ਆਉਂਦੀ ਸੀ, ਪਰ ਰੁਝਾਨ ਪੰਜਾਬੀ ਵੱਲ ਏ। ਤੇ ਕਹਿੰਦੇ ਨੇ, ਮੈਨੂੰ ਲੱਗਿਆ ਕਿ ਮੈਨੂੰ ਇਹ ਕਰ ਲੈਣਾ ਚਾਹੀਦਾ। ਅੱਛਾ। ਤੇ ਉਹਨਾਂ ਨੇ ਐਮਏ ਪੰਜਾਬੀ ਆਪਣੇ ਆਪ ਨੂੰ ਐਨਰੋਲ ਕੀਤਾ ਦਿੱਲੀ ਤੋਂ, ਔਰ ਫਿਰ ਦਿੱਲੀ ਖਾਲਸਾ ਕਾਲਜ ਦੇ ਵਿੱਚ ਹੈੱਡ ਆਫ ਡਿਪਾਰਟਮੈਂਟ ਬਣੇ, ਜੀ। ਪੰਜਾਬੀ ਦੇ। ਔਰ ਫਿਰ ਮਾਂ ਨੂੰ ਲੱਭ ਲੱਭ ਕੇ ਗੀਤ ਉਹਨਾਂ ਨੇ ਦਿੱਤੇ। ਅੱਛਾ। ਕਿਉਂਕਿ ਦਾਰ ਜੀ ਦੇ ਦੋਸਤਾਂ ਦੇ ਵਿੱਚੋਂ ਦੋਸਤ ਸਨ ਆਂਟੀ ਅੰਮ੍ਰਿਤਾ ਪ੍ਰੀਤਮ, ਪ੍ਰੋਫੈਸਰ ਮੋਹਨ ਸਿੰਘ, ਡਾਕਟਰ ਭਜਨ ਸਿੰਘ, ਸ਼ਿਵ ਕੁਮਾਰ ਬਟਾਲਵੀ। ਤੇ ਪੜ੍ਹਨ ਦੇ ਵਿੱਚ ਤੇ ਉਹਨਾਂ ਨੇ ਬਾਬਾ ਬੁੱਲ੍ਹੇ ਸ਼ਾਹ ਤੇ ਸ਼ਾਹ ਹੁਸੈਨ ਤੇ ਬਾਬਾ ਫਰੀਦ ਤੇ ਸੁਲਤਾਨ ਬਾਹੂ, ਸਾਰਾ ਕੁਝ ਪੜ੍ਹਿਆ ਹੋਇਆ ਸੀ ਆਪਣੇ ਐਮਏ ਪੰਜਾਬੀ ਦੇ ਵਿੱਚ। ਇਹ ਤੇ ਉਹਨਾਂ ਦਾ ਗਿਆਨ ਸੀ ਔਰ ਉਹ ਸਨ ਵੀ ਇੰਟੈਲੈਕਚੁਅਲ, ਇੱਕ ਬਹੁਤ ਹੀ ਇੰਟੈਲੈਕਚੁਅਲ ਮਾਈਂਡ ਔਰ ਫਿਊਚਰਿਸਟਿਕ ਥਿੰਕ, ਮਤਲਬ ਸੋਚ ਉਹਨਾਂ ਦੀ ਜਿਹੜੀ ਸੀ ਉਹ ਬੜੀ ਦੂਰ ਦੀ ਸੀ।
ਦੂਰ ਦੀ।
ਛੋਟੀ ਜਿਹੀ ਉਮਰੇ ਸਾਨੂੰ ਛੱਡ ਕੇ ਚਲੇ ਗਏ, 52 ਇਅਰਸ ਦੀ ਉਮਰ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ। ਪਰ ਉਹ ਜਿਹੜੇ 52 ਸਾਲ ਉਹਨੇ ਜ਼ਿੰਦਗੀ ਮਾਂ ਦੇ ਨਾਲ ਕੱਟੇ, ਉਹਨੇ ਮਾਂ ਨੂੰ ਚੁਣ ਚੁਣ ਕੇ ਗੀਤ ਦਿੱਤੇ।